ਗੌਰਮੈਂਟ ਗਰਲਜ਼ ਕਾਲਜ ਵਿਖੇ ਅੱਜ ਇੱਕ ਗ੍ਰੀਨ ਪੰਜਾਬ ਨਾਮ ਦਾ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ KS group ਦੇ ਮੈਨੇਜਿੰਗ ਡਾਇਰੈਕਟਰ ਇੰਦਰਜੀਤ ਸਿੰਘ ਮੁੰਡੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਦਿਆਂ ਇੰਦਰਜੀਤ ਸਿੰਘ ਮੁੰਡੇ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਰੁੱਖ ਵੀ ਲਾਉਣੇ ਚਾਹੀਦੇ ਹਨ। ਉਹਨਾਂ ਕਿਹਾ ਕਿ ਐਨਵਾਇਰਮੈਂਟ ਦੇ ਵਿੱਚ ਬਹੁਤ ਸਾਰੇ ਰੁੱਖਾਂ ਦੀ ਕਮੀ ਹੈ, ਜਿਸ ਕਰਕੇ ਆਕਸੀਜਨ ਦੀ ਕਮੀ ਆਉਂਦੀ ਹੈ। ਉਹਨਾਂ ਵਿਦਿਆਰਥੀਆਂ ਨੂੰ ਤਾਕੀਦ ਕਰਦੇ ਕਿਹਾ ਕਿ ਉਹ ਆਪਣੇ ਇਲਾਕੇ ਵਿੱਚ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ ਰੁੱਖ ਲਾਉਣ। ਇਸ ਮੌਕੇ ਪ੍ਰਿੰਸੀਪਲ ਡਾਕਟਰ ਮੁਹੰਮਦ ਇਰਫਾਨ ਫਾਰੂਕੀ ਨੇ ਫਾਰਮਲੀ ਇੰਦਰਜੀਤ ਸਿੰਘ ਮੁੰਡੇ ਜੀ ਦਾ ਸਵਾਗਤ ਕੀਤਾ ਅਤੇ ਉਹਨਾਂ ਦੀ ਪਰਸਨੈਲਿਟੀ ਦੇ ਬਾਰੇ ਦੱਸਦਿਆਂ ਕਿਹਾ ਕਿ ਮੁੰਡੇ ਜੀ ਨੇ ਨਾ ਸਿਰਫ ਜ਼ਿਲ੍ਹਾ ਮਾਲੇਰਕੋਟਲਾ ਬਲਕਿ ਜ਼ਿਲ੍ਹਾ ਸੰਗਰੂਰ ਅਤੇ ਇੱਥੋਂ ਤੱਕ ਕਿ ਦੁਬਈ ਦੇ ਵਿੱਚ ਵੀ ਜਾ ਕੇ ਰੁੱਖ ਲਗਾਏ ਹਨ, ਜਿਸ ਲਈ ਉਹਨਾਂ ਨੂੰ ਦੁਬਈ ਵਿਖੇ ਸ਼ੇਖਾਂ ਦੁਆਰਾ ਵੀ ਸਨਮਾਨਿਤ ਕੀਤਾ ਗਿਆ ਹੈ।
ਅੱਜ ਦਾ ਜਿਹੜਾ ਦਿਨ ਹੈ, 19 ਤਰੀਕ, 19/2/2025 ਨੂੰ ਅਕੈਡਮੀ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ ਐਨਵਾਇਰਮੈਂਟ ਤੇ। ਤਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਇਹ ਮੈਨੂੰ ਬਹੁਤ ਵਧੀਆ ਲੱਗਦੇ ਨੇ। ਜਿਹੜੇ ਸੰਸਥਾ, ਕੋਈ ਸੁਸਾਇਟੀ ਜਾਂ ਕਮੇਟੀ ਜਾਂ ਕਾਲਜ ਕਰਾਉਂਦੇ ਨੇ, ਤਾਂ ਉਹਨਾਂ ਅੱਗੇ ਮੇਰਾ ਸਿਰ ਝੁਕਦਾ।
ਔਰ ਸਰ, ਬੱਚਿਆਂ ਦੇ ਨਾਲ ਗੱਲਬਾਤ ਕਰਕੇ ਕਿਵੇਂ ਲੱਗਿਆ?
ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਬੱਚਿਆਂ ਨੂੰ ਸਮਝਾਇਆ ਕਿ ਦਰਖਤ ਇਸ ਤਰ੍ਹਾਂ ਲਾਉਣਾ ਚਾਹੀਦਾ ਹੈ, ਤੇ ਬੱਚੇ ਵੀ ਖੁਸ਼ ਹੋਏ, ਮੇਰੀ ਆਤਮਾ ਵੀ ਖੁਸ਼ ਹੋਈ।
ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਕੀ ਲੱਗਦਾ ਜੀ ਹੋਣੇ ਚਾਹੀਦੇ ਨੇ?
ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਤਾਂ ਇਹ ਲਗਾਤਾਰ ਹੋਣੇ ਚਾਹੀਦੇ ਨੇ, ਫੇਰ ਹੀ ਮਤਲਬ ਹੈ ਬੱਚੇ ਉਸ ਨੂੰ ਗ੍ਰਹਿਣ ਕਰਨਗੇ, ਆਪਣੇ ਦਿਮਾਗ 'ਚ ਬਿਠਾਉਣਗੇ ਔਰ ਉਹ ਸੇਵਾ ਕਰਨਗੇ।
ਔਰ ਪੌਦਿਆਂ ਦਾ ਸਰ ਥੋੜ੍ਹਾ ਜਿਹਾ ਮੈਂ ਪੁੱਛੂੰਗਾ ਕਿ ਅਗਰ ਅਸੀਂ ਪੌਦਾ ਲਾਈਏ ਤਾਂ ਕਿੰਨਾ ਕੁ ਪੌਦਾ ਲਾਈਏ?
ਪੌਦੇ ਸਾਨੂੰ ਅਜੇ ਜਿਹੜੀ ਸ੍ਰਿਸ਼ਟੀ ਹੈ ਤੇ 13 ਆਨਾ ਪੰਜਾਬ ਹੈ, ਇਹਦੇ 'ਚ 13% ਲੱਗਣੇ ਚਾਹੀਦੇ ਨੇ। ਤਾਂ ਜਿਹੜਾ ਅਸੀਂ ਦਰਖਤ ਲਾਉਂਦੇ ਆ, ਫੁੱਟ 1.5 ਫੁੱਟ ਦਾ ਲਾ ਦਿੰਦੇ ਆ, ਉਹਦੀ ਸੇਵਾ ਨਹੀਂ ਸਾਤੋਂ ਹੁੰਦੀ, ਉਹ ਫਿਰ ਸੁੱਕ ਜਾਂਦਾ। ਤਾਂ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਤੰਦਰੁਸਤ ਬੂਟਾ ਘੱਟ ਤੇ ਘੱਟ 4-5 ਫੁੱਟ ਦਾ ਲਾਉਣਾ ਚਾਹੀਦਾ। ਫਿਰ ਉਹ ਹਰਾ ਭਰਾ ਰਹੂਗਾ ਔਰ ਉਹ ਵੱਡਾ ਹੋਊਗਾ, ਸਾਨੂੰ ਆਕਸੀਜਨ ਦਊਗਾ, ਅਸੀਂ ਬਿਮਾਰੀਆਂ ਤੋਂ ਛੁਟਕਾਰਾ ਪਾਵਾਂਗੇ।
ਸਾਡੇ ਸਰਕਾਰੀ ਕਾਲਜ ਫਾਰ ਗਰਲਜ਼ malerkotla ਦੇ ਵਿੱਚ ਗ੍ਰੀਨ ਪੰਜਾਬ ਸੈਲੀਬ੍ਰੇਸ਼ਨ ਦੇ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਇਸ ਸ਼ਹਿਰ ਦੇ ਵਿੱਚ ਬਲਕਿ ਡਿਸਟ੍ਰਿਕਟ ਦੇ ਵਿੱਚ ਅਗਰ ਕੋਈ ਸ਼ਖਸੀਅਤ ਨੇ, ਉਹ ਇੰਦਰਜੀਤ ਸਿੰਘ ਮੁੰਡੇ ਜੀ ਨੇ, KS combine managing director, ਜਿਹੜੇ ਕਿ ਹਰਿਆਲੀ ਦੇ ਅੰਬੈਸਡਰ ਨੇ ਔਰ ਇਹਨਾਂ ਨੇ ਹੁਣ ਤੱਕ ਲੱਖਾਂ ਦਰਖਤ ਡਿਸਟ੍ਰਿਕਟ ਸੰਗਰੂਰ ਤੇ ਮਾਲੇਰਕੋਟਲੇ ਦੇ ਵਿੱਚ ਲਗਾ ਚੁੱਕੇ ਨੇ।
ਔਰ ਸਰ, ਜੋ ਅੱਜ ਮਤਲਬ ਬੱਚਿਆਂ ਦਾ ਕਿੰਨਾ ਕੁ ਇੰਟਰਸਟ ਰਿਹਾ ਇਸ ਲੈਕਚਰ ਦੇ ਵਿੱਚ?
ਸਾਡੇ ਜਿਹੜੇ ਚੀਫ ਗੈਸਟ ਸੀ, ਸਾਡੇ ਮਹਿਮਾਨ ਖੁਸੂਸੀ ਸੀ, ਔਰ ਇਹਨਾਂ ਨੇ ਸਿਰਫ ਅੱਜ ਗ੍ਰੀਨ ਪੰਜਾਬ ਦੇ ਨਾਲ ਨਾਲ ਤੰਦਰੁਸਤ ਪੰਜਾਬ ਦੀਆਂ ਵੀ ਗੱਲਾਂ ਕੀਤੀਆਂ। ਇਹਨਾਂ ਦੇ ਅਨੁਸਾਰ ਕਿ ਜਿਵੇਂ ਜੇ ਅਸੀਂ ਦਰਖਤ ਤੰਦਰੁਸਤ ਲਗਾਵਾਂਗੇ ਤਾਂ ਹੀ ਸਾਡਾ ਪੰਜਾਬ ਗ੍ਰੀਨ ਹੋਵੇਗਾ। ਦੂਸਰੀ ਗੱਲ, ਇਹਨਾਂ ਨੇ ਪੜ੍ਹਾਈ ਦੀ ਤਰਫ ਵੀ ਬੱਚਿਆਂ ਦੀ ਤਵੱਜਾ ਦਿਲਾਈ ਕਿ ਦਰਖਤ ਲਗਾਉਣ ਦੇ ਨਾਲ ਨਾਲ ਬੱਚਿਓ, ਤੁਸੀਂ ਬੜੀ ਲਗਨ ਦੇ ਨਾਲ ਪੜ੍ਹਾਈ ਵੀ ਕਰੋ। ਔਰ ਇਸ ਦੇ ਨਾਲ ਨਾਲ ਇਹਨਾਂ ਨੇ ਇਸ ਗੱਲ ਨੂੰ ਵੀ ਕਿਹਾ ਕਿ ਜਦੋਂ ਵੀ ਕੋਈ ਕਾਰਜ ਸ਼ੁਰੂ ਕਰੋ, ਜਿਹੜੀ ਕਿ ਮੈਨੂੰ ਬਹੁਤ ਅੱਛੀ ਗੱਲ ਲੱਗੀ ਇਹਨਾਂ ਦੀ, ਕਿ ਸੁਬਹ ਨੂੰ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਖੁਦਾ ਵਾਹਿਗੁਰੂ ਉਹਨਾਂ ਦਾ ਨਾਮ ਲੈ ਕੇ, ਆਪਣੇ ਮਾਂ-ਬਾਪ ਦਾ ਕਹਿਣਾ ਮੰਨਦੇ ਹੋਏ ਉਹਨਾਂ ਨੂੰ ਸਲਾਮ ਕਰਕੇ ਫਿਰ ਤੁਹਾਨੇ ਆਪਣੀ ਪੜ੍ਹਾਈ ਕਰਨੀ ਜਾਣਾ ਹੈ ਔਰ ਜੋ ਵੀ ਤੁਹਾਡੇ ਨਜ਼ਦੀਕ ਦਰਖਤ ਲੱਗਿਆ ਹੋਇਆ ਹੈ, ਉਸ ਨੂੰ, ਉਸ ਦੀ ਸੇਵਾ ਕਰਨੀ। ਮੈਂ ਇੱਕ ਹੋਰ ਇਸ ਚੀਜ਼ ਦੇ ਵਿੱਚ ਇਜ਼ਾਫਾ ਕਰਨਾ ਚਾਹੁੰਦਾ ਕਿ ਸਿਰਫ ਇਹ ਸ਼ਹਿਰ malerkotla ਦੇ ਵਾਸੀ ਜ਼ਰੂਰ ਨੇ, ਲੇਕਿਨ ਇੰਟਰਨੈਸ਼ਨਲ ਫੇਮ ਪਰਸਨੈਲਿਟੀ ਨੇ। ਸਿਰਫ ਇਹ ਗ੍ਰੀਨ ਦੇ ਨਾਲ ਰਿਲੇਟਡ, ਇਹ ਹਰਿਆਲੀ ਦੇ ਨਾਲ ਰਿਲੇਟਡ ਪਿਛਲੇ ਸਮੇਂ dubai ਜੋ ਹੈ, ਉੱਥੇ ਦੇ ਸ਼ੇਖ ਜਿਹੜੇ ਹਨ, ਬਾਦਸ਼ਾਹ ਹਨ, ਉਹਨਾਂ ਨੂੰ ਜਦੋਂ ਇਹਨਾਂ ਦੀ ਸ਼ਖਸੀਅਤ ਦਾ ਪਤਾ ਲੱਗਿਆ ਕਿ ਇੱਕ ਇੰਡੀਆ ਦੇ ਵਿੱਚ ਸ਼ਹਿਰ malerkotla ਹੈ, ਜਿਸ ਦੇ ਵਿੱਚ ਇੰਦਰਜੀਤ ਸਿੰਘ ਜੀ ਮੁੰਡੇ ਨੇ ਔਰ ਦਰਖਤਾਂ ਦੇ ਪ੍ਰੇਮੀ ਨੇ, ਲੱਖਾਂ ਦਰਖਤ ਲਗਾ ਚੁੱਕੇ ਨੇ, ਤਾਂ ਉਹਨਾਂ ਨੇ ਇਹਨਾਂ ਨੂੰ ਆਨਰ ਕਰਨ ਲਈ dubai ਦੇ ਵਿੱਚ ਇਨਵਾਈਟ ਕੀਤਾ ਔਰ ਉੱਥੇ ਵੀ ਇਹ ਆਪਣੀ ਇਸ ਆਦਤ ਤੋਂ ਮਜਬੂਰ ਉੱਥੇ ਵੀ ਦਰਖਤ ਜਿਹੜੇ ਹਨ ਗੁਰਦੁਆਰਾ ਸਾਹਿਬ ਵਿਖੇ ਲਗਾ ਕੇ ਆਏ।
ਜਿਹੜਾ ਸਾਡਾ ਪ੍ਰੋਗਰਾਮ ਸੀ, ਇਹਦੇ ਵਿੱਚ ਗ੍ਰੀਨ ਮਿਸ਼ਨ ਪੰਜਾਬ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਸੈਮੀਨਾਰ ਆਯੋਜਿਤ ਕੀਤਾ ਸੀ। ਅਸੀਂ ਬੜੇ ਖੁਸ਼ਕਿਸਮਤ ਹਾਂ ਜਿਹੜੇ ਅੱਜ ਸਾਡੇ ਕੀਨੋਟ ਸਪੀਕਰ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਸਨ, ਜੋ ਆਪ ਇੱਕ ਬਹੁਤ ਵਧੀਆ ਐਨਵਾਇਰਮੈਂਟਲਿਸਟ ਨੇ, ਜਿਨ੍ਹਾਂ ਨੇ malerkotla ਹੀ ਨਾ ਬਲਕਿ ਪੂਰੇ ਪੰਜਾਬ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇਹਨੂੰ ਹਰਿਆਵਲ, ਧਰਤ ਹਰਿਆਵਲ ਕਰਨ 'ਚ ਵੱਡਾ ਰੋਲ ਪਲੇ ਕੀਤਾ। ਇਹਦਾ ਜੋ ਉਦੇਸ਼ ਸੀਗਾ, ਕਿਉਂਕਿ ਜੋ ਸਾਡੀ ਜਿਹੜੀ ਆ ਧਰਤੀ ਹੇਠ ਜਿਹੜੀ ਆ ਗ੍ਰੀਨ ਬੈਲਟ ਆ, ਉਹਦੇ 'ਚ ਵੱਡੀ ਡਿਕਰੀਜ਼ ਆ ਰਹੀ ਆ ਤੇ ਡਿਵੈਲਪਿੰਗ ਕੰਟਰੀਜ਼ ਤੇ ਵੈਸੇ ਪ੍ਰੈਸ਼ਰ ਹੈਗਾ ਜਿਹੜਾ ਡਿਵੈਲਪਡ ਕੰਟਰੀਜ਼ ਦਾ, ਜਿਹਦੇ ਸਿਲਸਿਲੇ ਦੇ ਵਿੱਚ ਸਾਡੀ Government of India, Punjab government ਇਸ ਲਈ ਜਿਹੜੀ ਯਤਨਸ਼ੀਲ ਆ ਤੇ ਉਹਦੇ ਮਿਸ਼ਨ ਦੇ ਆਧਾਰ ਤੇ ਅਸੀਂ ਜਿਹੜੇ ਬੱਚਿਆਂ ਨੂੰ ਟ੍ਰੇਨ ਕਰਦੇ ਹਾਂ, ਕਿਉਂਕਿ ਇਹ ਸਾਡੇ ਅੱਗੇ ਬ੍ਰਾਂਡ ਐਂਬੈਸਡਰ ਬਣਨਗੇ, ਜਿਹਦੇ ਨਾਲ ਅਸੀਂ ਗ੍ਰੀਨ ਬੈਲਟ ਹੋਰ ਇਨਕਰੀਜ਼ ਕਰਾਂਗੇ, ਅਸੀਂ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰ ਸਕਾਂਗੇ ਤੇ ਜਿਹੜੀਆਂ ਸਾਡੀਆਂ ਕਮਿੰਗ ਜਨਰੇਸ਼ਨ ਆ, ਉਹ ਹੈਲਦੀ ਤਰੀਕੇ ਨਾਲ ਰਹਿ ਸਕਣਗੀਆਂ। ਬਹੁਤ ਬਹੁਤ ਸ਼ੁਕਰੀਆ।